ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਅੱਜ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਹੌਲੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ।
ਵੇਚ ਲਿਆ ਕੱਲ੍ਹ ਵਾਲਾ ਮਾਲ ਫਿਰ?
ਕੱਲ ਵਾਲਾ ਹਰਪ੍ਰੀਤ ਦੀ ਮੈਂ ਨਾ ਵੀ ਅੱਧੇ ਘੰਟੇ ਤੋਂ ਪਹਿਲਾਂ ਵੇਚ ਗਿਆ ਸੀ ਤੇ ਤੁਹਾਨੂੰ ਪਤਾ ਵੀ ਭਾਅ ਬੜੇ ਨਿੱਕੇ ਨਿੱਕੇ ਸੀ ਆਪਣੇ।
ਠੀਕ ਆ। ਅੱਜ ਵੀ ਨਿੱਕੇ ਨਿੱਕੇ ਹੀ ਆ?
ਅੱਜ ਵੀ ਨਿੱਕੇ ਨਿੱਕੇ ਹਰਪ੍ਰੀਤ ਜੀ।
ਠੀਕ, ਨਿੱਕੇ ਨਿੱਕੇ ਚੱਲਣਗੇ ਹੁਣ।
ਬੜੇ ਵੀ ਨਿੱਕੇ ਨਿੱਕੇ ਚੱਲਣਗੇ। ਵੀਰ ਭਰਾ ਬੜੇ ਫੋਨ ਲਾਉਂਦੇ ਤੇ ਪਰ ਜਿੰਜਰ ਲੋਕਾਂ ਦੀ ਵਾਰੀ ਵਿਕ ਵੁਕ ਗਿਆ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9914594950।
ਠੀਕ ਆ।
ਹਾਂਜੀ।
ਤੇ ਪਹਿਲਾਂ ਆ ਜਿਹੜੀ ਜਰਸੀ ਹੈ, ਇੱਥੋਂ ਹੀ ਆਪਾਂ ਸ਼ੁਰੂਆਤ ਕਰ ਲਈਏ।
ਇਹ ਤੋਂ ਸ਼ੁਰੂਆਤ ਕਰ ਲਈ ਹਰਪ੍ਰੀਤ ਜੀ।
ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਮਿਣ ਕੇ ਲੈ ਲੀਟਰ ਆ 15 ਕਿਲੋ ਤੇ 14 ਕਿਲੋ ਦੀ ਆਪਾਂ ਗਾਰੰਟੀ ਦਵਾਂਗੇ।
ਹਾਂਜੀ।
ਦੋ ਟਾਈਮ ਮੇਰਾ ਵੀਰ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਤਸੱਲੀ ਕਰਕੇ ਲੈ ਜਾਏ।
ਅੱਛਾ, 14 ਲੀਟਰ ਬਿਲਕੁਲ ਚਵਾ ਕੇ ਦੋਗੇ ਕਰ?
ਹਾਂਜੀ ਹਾਂਜੀ। ਚਵਾ ਕੇ 14 ਲੀਟਰ ਹਰਪ੍ਰੀਤ ਜੀ ਮਨਾ ਕੇ ਦਊਂਗਾ।
ਠੀਕ ਆ।
ਹਾਂਜੀ।
ਤੇ ਹੈਗੀ ਬੱਚੇ ਤੋਂ ਬਿਨਾਂ ਹੀ ਆਏ?
ਬੱਚੇ ਤੋਂ ਬਿਨਾਂ ਹੀ ਆ।
ਬੱਚੇ ਤੋਂ ਬਿਨਾਂ ਵਾ ਜਿਹੜੀ ਇਹ, ਬੱਚੇ ਤੋਂ ਬਿਨਾਂ ਹੀ ਅੱਜ ਸਾਰੀਆਂ, ਬੱਚਾ ਕਿਸੇ ਦਾ ਨਹੀਂ ਹੈਗਾ ਅੱਜ। ਬਾਕੀ ਸਾਰੀਆਂ ਸੂਈਆਂ ਸਵਾਈਆਂ, ਦੁੱਧ ਦੀ ਆਪਣੀ ਚਵਾਈ ਕਰਕੇ ਖੜੋ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਮੁੱਲ ਹਰਪ੍ਰੀਤ ਜੀ ਇਹਦਾ ਮਾਲਾ ਮੰਗਣ ਨੂੰ ਤਾਂ ਭਾਵੇਂ ਇਹਦਾ 35 ਮੰਗ ਲਈਏ, 40 ਮੰਗ ਲਈਏ।
ਹਾਂਜੀ।
ਇਹ ਹਰਪ੍ਰੀਤ ਜੀ 30,000 ਦੀ ਦੇ ਦਾਂਗੇ।
30,000 ਦੀ ਦੇ ਦੋਗੇ?
30,000 ਦੀ ਦੇ ਦਾਂਗੇ ਹਰਪ੍ਰੀਤ ਜੀ।
ਵਿੱਚ ਮਾਨਤਾਨ ਕਰ ਦੋਗੇ?
1000 ਰੁਪਏ ਦਾ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਆ।
ਹਾਂਜੀ।
ਤੇ ਜਿਹੜੀ ਆਹ ਵਾਲੀ ਗਾਂ, ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਹਰਪ੍ਰੀਤ ਜਿਹੜਾ ਠੰਡਾ ਕਰਕੇ ਮਿਲਣਾ 9 ਕਿਲੋ ਤਿਆਰ ਜੀ।
ਹੈਗਾ ਪੱਕਾ ਦੁੱਧ 9 ਲੀਟਰ?
ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਕੋਈ ਚੋਵੇ।
ਠੀਕ, ਤੋਰ ਦੋ ਫਿਰ ਇਹਨਾਂ ਨੂੰ। ਹੈਗੀਆਂ ਠੰਡੀਆਂ ਤੇਰੀਆਂ ਉਤਰਾ?
ਦੋਵਾਂ ਨੂੰ ਕੋਈ ਵੰਗਾ ਨਹੀਂ ਹਰਪ੍ਰੀਤ ਜੀ ਪਾਉਣਾ।
ਅੱਛਾ।
ਹਾਂਜੀ ਹਾਂਜੀ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਬਹਿ ਜਾਣਾ।
ਦੁੱਧ ਇਹਦੇ ਕੋਲ ਵੀ ਜਿਹੜਾ 9 ਲੀਟਰ ਜਿਹੜਾ ਤਿਆਰ ਦੱਸਦੇ। ਬਾਕੀ ਮੀਂਹ ਕੱਲ ਜਿਹੜਾ ਕਾਫੀ ਪੈ ਗਿਆ ਵਾ ਇੱਧਰਲੇ ਏਰੀਏ 'ਚ।
ਬਾਕੀ ਥੋੜਾ ਡਰਦੀ ਡਰਦੀ ਜੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਹਰਪ੍ਰੀਤ ਜੀ ਮੰਗਣ ਨੂੰ ਭਾਵੇਂ 24 ਜਾਂ 25 ਮੰਗੀ ਜਾਈਏ।
ਹਾਂਜੀ।
ਇਹ 22,000 ਦੀ ਦੇ ਦਾਂਗੇ।
ਇਹ 22,000 ਦੀ ਦੇ ਦੋਗੇ?
ਦੇ ਦਾਂਗੇ।
ਬਾਕੀ ਵਿੱਚ ਮਾਣ ਤਾਨ ਹੋਰ ਕਰ ਦੋਗੇ?
ਉਹਨੇ ਵੀਰ ਭਰਾ ਕੋ ਫੋਨ ਲਾਵੇ, ਖੁੱਲਾ ਮਾਨਤਾਨ ਕਰਾਂਗੇ।
ਖੁੱਲਾ ਕਰ ਦੋਗੇ ਮਾਣ ਤਾਨ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਿਹੜੀ ਮੱਝ ਆ, ਇਹਦੇ ਕੋਲ ਕਿੰਨਾ ਹੀ ਦੁੱਧ
ਹਾਂਜੀ ਹਾਂਜੀ। ਇਹਦੇ ਥੱਲੇ ਹਰਪ੍ਰੀਤ ਜਿਹੜਾ ਠੰਡਾ ਕਰਕੇ ਮੈਂ ਨਾ 7 ਕਿਲੋ ਤਿਆਰ ਜੀ।
ਹੈਗਾ? ਪੱਕਾ ਦੁੱਧ 7 ਲੀਟਰ?
ਮੈਂ ਨਾ ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋਵੇ।
ਠੀਕ ਆ।
ਹਾਂਜੀ ਹਾਂਜੀ।
ਤੇ ਮਿਲਦੀ ਕਿਸ ਤਰ੍ਹਾਂ ਜੀ?
ਇਹ ਹਰਪ੍ਰੀਤ ਜੀ ਉੱਥੇ ਤੇ ਆਪਾਂ ਜਿਹੜੀ ਭੈਣ ਕੋਲ ਲਿਆਂਦੀ, ਉਹਨੇ ਥਾਪੀ ਦੇ ਚੋਈ ਸੀ।
ਹਾਂਜੀ।
ਤੇ ਆਪ ਨੂੰ ਆਣ ਕੇ ਇਹਨੇ ਟੀਕਾ ਲਵਾਇਆ ਜੀ।
ਠੀਕ ਆ।
ਹਾਂਜੀ, ਪਰ ਖਰਾਬ ਨਹੀਂ ਕਰਦੀ। ਟੀਕਾ ਲਾ ਕੇ ਇਦਾਂ ਹੀ ਬਹਿ ਜਾਣਾ ਜਿੱਦਾਂ ਉਦਾਂ ਪਸਮੀ ਹੁੰਦੀ ਹੈ।
ਠੀਕ ਆ। ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਬਾਰ-ਬਾਰ ਹਰ ਕਿਸੇ ਵੀਡੀਓ ਸਾਡੀ ਇਹੀ ਬੇਨਤੀ ਹੁੰਦੀ ਆ, ਆਪਣੀ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਹੀ ਕਹਿੰਦੇ, ਜਿੱਥੋਂ ਵੀ ਲੈਣਾ ਵਾ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਪਸ਼ੂ ਲਿਆ ਕਰੋ, ਆਪਣੀ ਸਮਝ ਵੇਖਿਆ ਕਰੋ।
ਇਹ ਹਰਪ੍ਰੀਤ ਜੀ ਬਣੀ ਵੀ ਹੈਗੀ ਜੇ।
ਠੀਕ ਆ।
ਹਾਂ, ਆਪਾਂ ਚੱਕ ਚੁੱਕ ਨਹੀਂ ਕਰਾਈ।
ਤੇ ਇਹਦਾ ਮੁੱਲ?
ਇਹਦਾ ਹਰਪ੍ਰੀਤ ਜੀ 45,000 ਨਾ ਮੰਗ ਲਈਏ।
ਵਿੱਚ ਜਾਇਜ਼ ਜਿਹਾ ਕਰ ਦਈਏ ਕੋ।
ਹਰਪ੍ਰੀਤ 40,000 ਦੀ ਦੇਵਾਂਗੇ, ਉਹ 'ਚੋਂ 1000 ਰੁਪਇਆ ਛੱਡ ਦਾਂਗੇ।
ਅੱਛਾ, 39,000 ਦੀ ਦੇ ਦੋਗੇ?
39,000 ਦੀ ਦੇ ਦਾਂਗੇ। ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹਰਪ੍ਰੀਤ ਜੀ ਬੇਨਤੀ ਹੈ, ਸੂਈਆਂ ਸਵਾਈਆਂ ਆਪਣੀ ਜਿੱਥੇ ਚਵਾਈ ਆਣ ਕੇ ਪਾਸ ਕਰਕੇ ਖੜੋ।
ਤਸੱਲੀ ਕਰਕੇ ਖੜੋ ਹਨਾ ਆਪਣੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਬਾਕੀ ਆ ਤਿੰਨ ਤਿੰਨ ਹੀ ਹੈਗੀਆਂ ਅੱਜ, ਤਿੰਨੇ ਸੂਈਆਂ ਸਵਾਈਆਂ। ਇੱਥੇ ਆ ਕੇ ਆਪਣੀ ਤਸੱਲੀ ਕਰਕੇ ਚੁਆਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ।